ਖਾਲਸਾ ਜੀ, ਬੰਦਾ ਮਰ ਕੇ ਕਿੱਥੇ ਜਾਂਦਾ ਏ? ਮੌਤ ਵੇਲੇ 90% ਲੋਕ ਇਹ ਗਲਤੀਆਂ ਜੇ ਨਾ ਕਰਨ ਤੇ ਉਹਨਾਂ ਨੂੰ ਮੁਕਤੀ ਪ੍ਰਾਪਤ ਹੋ ਸਕਦੀ ਹੈ। ਵੀਡੀਓ ਬੜੀ ਸੋਹਣੀ ਹੈ, ਪੂਰੀ ਵੇਖ ਕੇ ਜਾਇਓ। ਗੁਰਬਾਣੀ ਦੇ ਵਿੱਚੋਂ ਤੁਹਾਨੂੰ ਦੱਸੂੰਗਾ ਕਿ ਗੁਰਬਾਣੀ ਕੀ ਕਹਿੰਦੀ ਹੈ, ਮਰਨ ਵੇਲੇ ਬੰਦਾ ਜੋ ਸੋਚਦਾ ਏ ਉਹੋ ਜਿਹੀ ਜੂਨ ਉਹਨੂੰ ਮਿਲਦੀ ਹੈ ਤੇ ਕਿਹੜੀ ਇੱਕ ਐਸੀ ਗਲਤੀ ਹੈ ਜਿਹੜੀ ਨਾ ਕਰੇ, ਉਹਦੇ ਨਾਲ ਬੰਦੇ ਨੂੰ ਮੁਕਤੀ ਪ੍ਰਾਪਤ ਹੋ ਸਕਦੀ ਹੈ। ਬੇਨਤੀ ਹੈ, ਵੀਡੀਓ ਨੂੰ ਸਾਰਿਆਂ ਤੱਕ ਸ਼ੇਅਰ ਕਰ ਦਿਓ ਤਾਂ ਜੋ ਸਾਰਿਆਂ ਨੂੰ ਪਤਾ ਹੋਵੇ ਕਿ ਮੌਤ ਤੋਂ ਪਹਿਲੋਂ ਇਸ ਗਲਤੀ ਨੂੰ ਨਹੀਂ ਕਰਨਾ। ਗੁਰਬਾਣੀ ਇਹ ਕਹਿੰਦੀ ਹੈ, ਅੰਤ ਕਾਲ ਜੋ ਲਕਸ਼ਮੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਸਰਪ ਜੋਨ ਵਲ ਵਲ ਅਵਤਰੈ। ਗੁਰਬਾਣੀ ਕਹਿੰਦੀ, ਜਿਹੜਾ ਬੰਦਾ ਅੰਤ ਵੇਲੇ ਮਰਨ ਤੋਂ ਪਹਿਲੋਂ ਮਾਇਆ ਨੂੰ ਯਾਦ ਕਰਦਾ ਹੈ, ਧਨ ਦੌਲਤ ਯਾਦ ਕਰਦਾ ਹੈ, ਉਹ ਸੱਪ ਦੀ ਜੂਨੇ ਪੈਂਦਾ ਹੈ। ਅੰਤ ਕਾਲ ਜੋ ਇਸਤਰੀ ਸਿਮਰੈ, ਬੇਸਵਾ ਜੋਨ ਵਲ ਵਲ ਅਵਤਰੈ। ਜਿਹੜਾ ਅੰਤ ਵੇਲੇ ਆਪਦੀ ਇਸਤਰੀ ਨੂੰ, ਆਪਦੀ ਘਰਵਾਲੀ ਨੂੰ ਯਾਦ ਕਰਦਾ ਹੈ ਨਾ, ਉਹ ਮਰ ਕੇ ਵੇਸ਼ਵਾ ਦੀ ਜੂਨ ਦੇ ਵਿੱਚ ਪੈਂਦਾ ਹੈ। ਫਿਰ ਗੁਰਬਾਣੀ ਕਹਿੰਦੀ ਹੈ, ਅੰਤ ਕਾਲ ਜੋ ਲੜਕੇ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਸੂਕਰ ਜੋਨ ਵਲ ਵਲ ਅਵਤਰੈ। ਜਿਹੜਾ ਆਪਦੇ ਧੀਆਂ ਪੁੱਤਾਂ ਨੂੰ ਯਾਦ ਕਰਦਾ ਨਾ, ਉਹ ਮਰਨ ਤੋਂ ਬਾਅਦ ਸੂਰ ਦੀ ਜੂਨੇ ਪੈਂਦਾ ਹੈ। ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਪ੍ਰੇਤ ਜੋਨ ਵਲ ਵਲ ਅਵਤਰੈ। ਜਿਹੜਾ ਆਪਦੀ ਕੋਠੀ ਨੂੰ ਯਾਦ ਕਰਦਾ, ਆਪਦੇ ਮਕਾਨ ਨੂੰ, ਆਲੀਸ਼ਾਨ ਘਰ ਨੂੰ ਯਾਦ ਕਰਦਾ ਨਾ ਅੰਤ ਵੇਲੇ ਮਰਨ ਤੋਂ ਪਹਿਲੋਂ, ਉਹ ਫਿਰ ਭੂਤ ਦੀ ਜੂਨੇ ਪੈਂਦਾ ਹੈ, ਉਹ ਪ੍ਰੇਤ ਬਣਦਾ ਤੇ ਉਸੇ ਕੋਠੀ ਦੇ ਵਿੱਚ ਫਿਰ ਘੁੰਮਦਾ ਰਹਿੰਦਾ ਹੈ। ਅੰਤ ਕਾਲ ਨਾਰਾਇਣ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਬਦਤ ਤ੍ਰਿਲੋਚਨ ਤੇ ਨਰ ਮੁਕਤਾ, ਪੀਤੰਬਰ ਵਾਕੈ ਹਿਰਦੈ ਵਸੈ। ਮਹਾਰਾਜ ਕਹਿੰਦੇ, ਅਖੀਰ ਦੇ ਵਿੱਚ ਜਿਹੜਾ ਨਾਰਾਇਣ ਭਾਵ ਅਕਾਲ ਪੁਰਖ ਨੂੰ, ਰੱਬ ਨੂੰ ਯਾਦ ਕਰਦਾ ਨਾ ਮਰਨ ਤੋਂ ਪਹਿਲੋਂ, ਉਹ ਮੁਕਤੀ ਨੂੰ ਪ੍ਰਾਪਤ ਹੁੰਦਾ ਹੈ। ਸੋ ਗੁਰੂ ਕੇ ਪਿਆਰਿਓ, ਮਰਨ ਤੋਂ ਪਹਿਲੋਂ ਕਦੇ ਵੀ ਸੰਸਾਰਿਕ ਚੀਜ਼ਾਂ ਨੂੰ ਯਾਦ ਨਹੀਂ ਕਰਨਾ। ਮਰਨ ਤੋਂ ਪਹਿਲੋਂ ਹਮੇਸ਼ਾ ਜੇ ਬੰਦਾ ਰੱਬ ਨੂੰ ਯਾਦ ਕਰ ਲਵੇ, ਵਾਹਿਗੁਰੂ ਵਾਹਿਗੁਰੂ ਸਿਮਰ ਲਵੇ, ਤੇ ਅਜਾਮਲ ਦੇ ਵਾਂਗੂ ਬੰਦਾ ਮੁਕਤੀ ਪ੍ਰਾਪਤ ਕਰ ਸਕਦਾ ਹੈ। ਇਹ ਗੁਰਬਾਣੀ ਕਹਿ ਰਹੀ ਹੈ, ਦਾਸ ਨਹੀਂ ਕਹਿ ਰਿਹਾ। ਸੋ ਇਸ ਗੱਲ ਨੂੰ ਹਮੇਸ਼ਾ ਯਾਦ ਦੇ ਵਿੱਚ ਰੱਖਿਓ, ਜ਼ਿਹਨ ਦੇ ਵਿੱਚ ਰੱਖਿਓ। ਮੌਤ ਜਦੋਂ ਆਵੇ, ਮੌਤ ਆਉਣ ਤੋਂ ਪਹਿਲੋਂ ਬੰਦਾ ਯਾਦ ਰੱਬ ਨੂੰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।